ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਅੱਜ ਕਿਹੜੀਆਂ ਖਾਸ ਤਿੰਨ ਖਬਰਾਂ ਨੇ ਜਿਸ ਦੇ ਉੱਪਰ ਤੁਸੀਂ ਆਪਣਾ ਪੂਰਾ ਐਨਾਲਿਸਿਸ ਜੋ ਹੈ ਦਰਸ਼ਕਾਂ ਦੇ ਨਾਲ ਸਾਂਝਾ ਕਰਨਾ ਚਾਹੋਗੇ? ਚਾਹੇ ਕਿ ਆਪਾਂ ਪੰਜਾਬ ਦੀ ਸਿਆਸਤ ਦੀ ਵੀ ਗੱਲ ਕਰੀਏ, ਕਿਸਾਨੀ ਅੰਦੋਲਨ ਦੇ ਨਾਲ ਜੁੜੀ ਖਬਰ ਹੋਵੇ, ਸੋ ਮੁੱਖ ਖਬਰਾਂ ਜਿਹੜੀਆਂ ਵੀ ਨੇ ਸਭ ਦੇ ਉੱਪਰ ਮੈਂ ਚਾਹੂੰਗੀ ਇੱਕ ਇੱਕ ਕਰਕੇ ਵਿਸਥਾਰ ਦੇ ਵਿੱਚ ਤੁਸੀਂ ਆਪਣਾ ਐਨਾਲਿਸਿਸ ਤੇ ਪੂਰੀ ਤਾਜ਼ਾ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ।
ਹਰਜੋਤ ਜੀ, ਅੱਜ 4-5 ਵੱਡੀਆਂ ਖਬਰਾਂ ਨੇ, ਇਹਨਾਂ ਸਾਰੀਆਂ ਖਬਰਾਂ ਦਾ ਐਨਾਲਿਸਿਸ ਕਰਾਂਗੇ ਔਰ ਵਿਸਥਾਰ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੀ ਸਿਆਸਤ ਅੱਜ ਜਦੋਂ 3 ਵਜੇ ਸ਼ਾਮ ਨੂੰ ਚੋਣ ਜ਼ਾਬਤਾ ਲੱਗ ਸਕਦਾ ਹੈ ਤੇ ਪੰਜਾਬ ਦੀ ਸਿਆਸਤ ਕਿਸ ਦਿਸ਼ਾ ਦੇ ਵਿੱਚ ਜਾ ਸਕਦੀ ਹੈ। ਸੋ ਪੰਜਾਬ ਦੇ ਵਿੱਚ ਇਸ ਵਕਤ ਪੋਲੀਟੀਕਲ ਸਥਿਤੀਆਂ ਕੀ ਨੇ, ਇਹਦੇ ਉੱਪਰ ਵੀ ਮੁਕੰਮਲ ਤੌਰ ਦੇ ਉੱਪਰ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗੇ ਕਿ ਆਖਰ ਕਾਂਗਰਸ ਪਾਰਟੀ ਨੂੰ ਛੱਡ ਛੱਡ ਕੇ ਲੀਡਰ ਦੂਸਰੀਆਂ ਪਾਰਟੀਆਂ ਦੇ ਵਿੱਚ ਕਿਉਂ ਜਾ ਰਹੇ ਨੇ, ਕਿਉਂ ਕਾਂਗਰਸ ਦੇ ਵਿੱਚ ਟੁੱਟ ਹੋ ਰਹੀ ਹੈ, ਕਿਉਂ ਕਾਂਗਰਸ ਖਿੰਡ ਰਹੀ ਹੈ। ਕੱਲ ਕਾਂਗਰਸ ਦੇ ਵੱਡੇ ਲੀਡਰ, ਵਿਧਾਨ ਸਭਾ ਦੇ ਵਿੱਚ ਡਿਪਟੀ ਲੀਡਰ ਡਾਕਟਰ ਰਾਜਕੁਮਾਰ ਚੱਬੇਵਾਲ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਗਏ ਔਰ aam aadmi ਪਾਰਟੀ ਦੇ ਵਿੱਚ ਚਲੇ ਗਏ। 2017 ਚ ਪਹਿਲੀ ਵਾਰ ਡਾਕਟਰ ਰਾਜਕੁਮਾਰ ਐਮਐਲਏ ਬਣੇ, 2022 ਦੇ ਵਿੱਚ ਉਹ ਫੇਰ ਐਮਐਲਏ ਬਣੇ। ਹਾਲਾਂਕਿ 2019 ਦੇ ਵਿੱਚ ਵੀ ਉਹਨਾਂ ਨੇ ਚੋਣ ਲੜੀ, ਚੰਗਾ ਮੁਕਾਬਲਾ ਦਿੱਤਾ ਸੋਮ ਪ੍ਰਕਾਸ਼ ਹੋਰਾਂ ਨੂੰ, ਪਰ ਇਸ ਦੇ ਬਾਵਜੂਦ ਉਹ ਜਿੱਤ ਨਹੀਂ ਸਕੇ। ਪਰ ਉਹ 2022 ਦੇ ਵਿੱਚ ਫੇਰ ਐਮਐਲਏ ਬਣੇ ਔਰ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਡਿਪਟੀ ਲੀਡਰ ਬਣਾਇਆ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ। ਹੁਣ ਇਹ ਸਵਾਲ ਬਹੁਤ ਵੱਡਾ ਹੈ ਕਿ ਇੱਕ ਲੀਡਰ ਜਿਹੜਾ ਡਿਪਟੀ ਦੇ ਅਹੁਦੇ ਤੇ ਵਿਧਾਨ ਸਭਾ 'ਚ ਪਹੁੰਚ ਗਿਆ, ਡਿਪਟੀ ਲੀਡਰ, ਉਹ ਪਾਰਟੀ ਕਿਉਂ ਛੱਡਦਾ ਹੈ? ਹੁਣ ਇਸ ਤਰ੍ਹਾਂ ਦੀਆਂ ਚਰਚਾਵਾਂ ਵੀ ਨੇ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਇਸ ਵਾਰ ਫੇਰ ਲੋਕ ਸਭਾ ਦੀ ਚੋਣ ਲੜਨਾ ਚਾਹੁੰਦੇ ਸੀ, ਇਹ ਚਰਚਾਵਾਂ ਨੇ। ਔਰ ਰਾਜਾ ਵੜਿੰਗ ਦਾ ਵੀ ਮੈਂ ਬਿਆਨ ਕੱਲ ਸੁਣ ਰਿਹਾ ਸੀ। ਰਾਜਾ ਵੜਿੰਗ ਨੇ ਵੀ ਇਹ ਇਸ਼ਾਰਾ ਕੀਤਾ ਕਿ ਉਹਨਾਂ ਕੋਲੇ ਪਹਿਲਾਂ ਹੀ ਐਡਾ ਵੱਡਾ ਅਹੁਦਾ ਸੀ, ਸੋ ਅਸੀਂ ਕਿਸੇ ਹੋਰ ਉਮੀਦਵਾਰ ਬਾਰੇ ਵੀ ਵਿਚਾਰ ਕਰ ਰਹੇ ਸੀ। ਕੀ ਸਿਰਫ ਇਸ ਗੱਲ ਤੋਂ ਨਾਰਾਜ਼ ਹੋ ਕੇ ਡਾਕਟਰ ਰਾਜਕੁਮਾਰ ਚੱਬੇਵਾਲ ਕਾਂਗਰਸ ਪਾਰਟੀ ਛੱਡ ਗਏ ਕਿ ਉਹਨਾਂ ਨੂੰ ਲੋਕ ਸਭਾ ਨਹੀਂ ਲੜਨ ਦਿੱਤੀ ਜਾ ਰਹੀ ਸੀ? ਉਂਝ ਸਵਾਲ ਬਹੁਤ ਵੱਡਾ ਹੈ ਕਿ ਅਗਰ ਇੱਕ ਵੱਡਾ ਲੀਡਰ ਇੱਕ ਸੀਟ ਤੇ ਲੜਨਾ ਚਾਹੁੰਦਾ ਹੈ ਜਿੱਥੇ ਉਹ ਦੋ ਵਾਰ ਐਮਐਲਏ ਹੈ, ਜਿੱਥੇ ਉਹ ਪਿਛਲੀ ਵਾਰੀ ਬਹੁਤ ਨੇੜੇ ਜਾ ਕੇ ਹਾਰਿਆ, ਤੇ ਕਾਂਗਰਸ ਪਾਰਟੀ ਨੇ ਕਿਉਂ ਨਹੀਂ ਪੁਨਰ ਵਿਚਾਰ ਕੀਤਾ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ, ਜਦਕਿ ਅੱਜ ਦੀ ਸਿਆਸਤ ਦੀ ਮੰਗ ਇਹ ਹੈ ਕਿ ਸਾਰੇ ਵੱਡੇ ਲੀਡਰ ਨੇ ਜਿਹੜੇ ਉਹ ਮੈਦਾਨ ਚ ਆਉਣ। ਤੁਸੀਂ ਵੇਖੋ ਹਰਜੋਤ ਜੀ ਕਿ ਭਾਰਤੀ ਜਨਤਾ ਪਾਰਟੀ ਵੱਡੇ ਵੱਡੇ ਚਿਹਰਿਆਂ ਨੂੰ ਚੋਣ ਲੜਾ ਰਹੀ ਹੈ। ਸ਼ਿਵਰਾਜ ਚੌਹਾਨ, ਸਾਬਕਾ ਮੁੱਖ ਮੰਤਰੀ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ।
ਮਨੋਹਰ ਲਾਲ ਖੱਟਰ, ਹਰਿਆਣੇ 'ਚ ਸਰਕਾਰ ਬਦਲੀ, ਮਨੋਹਰ ਲਾਲ ਖੱਟੜ ਉਹਨਾਂ ਦਾ ਅਸਤੀਫਾ ਹੋਇਆ ਤੇ ਉਹਨਾਂ ਨੂੰ ਲੋਕ ਸਭਾ ਦਾ ਉਮੀਦਵਾਰ ਬਣਾਇਆ ਗਿਆ। ਭਾਰਤੀ ਜਨਤਾ ਪਾਰਟੀ ਤਮਾਮ ਵੱਡੇ ਚਿਹਰਿਆਂ ਨੂੰ, ਦਿੱਗਜਾਂ ਨੂੰ ਮੈਦਾਨ 'ਚ ਉਤਾਰ ਰਹੀ ਹੈ ਔਰ ਲਗਾਤਾਰ ਕਈ ਮੰਤਰੀਆਂ ਨੂੰ ਉਹਨਾਂ ਨੇ ਵਿਧਾਨ ਸਭਾ ਦੀਆਂ ਚੋਣਾਂ ਲੜਾਈਆਂ ਤੇ ਹੁਣ ਕਈ ਵਿਧਾਨ ਸਭਾ ਦੇ ਵਿੱਚ ਜਿਹੜੇ ਮੰਤਰੀ ਨੇ ਯੂਪੀ 'ਚ ਜਾਂ ਦੇਸ਼ ਦੇ ਹੋਰ ਹਿੱਸਿਆਂ 'ਚ ਉਹਨਾਂ ਦੀਆਂ ਸਰਕਾਰਾਂ ਤੇ, ਉਹਨਾਂ ਨੂੰ ਪਾਰਲੀਮੈਂਟ ਦੀ ਚੋਣ ਲੜਾਈ ਜਾ ਰਹੀ ਹੈ। congress ਦੇ ਵਿੱਚ ਅਜਿਹਾ ਕੀ ਹੈ? ਕੀ ਸੱਚਮੁੱਚ ਇਹਦਾ ਕਾਰਨ ਗੁੱਟਬਾਜ਼ੀ ਹੈ? ਕੀ ਧੜੇਬਾਜ਼ੀ ਹੈ? ਕੀ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਸ ਤਰ੍ਹਾਂ ਨਾਲ ਗੁਰਪ੍ਰੀਤ ਸਿੰਘ ਜੀਪੀ ਛੱਡ ਕੇ ਗਏ, ਕੀ ਉਹੀ ਕਾਰਨ ਕਿਤੇ ਨਾ ਕਿਤੇ ਡਾਕਟਰ ਰਾਜਕੁਮਾਰ ਚੱਬੇਵਾਲ ਵਾਲੇ ਪਾਸੇ ਵੀ ਇਸ਼ਾਰਾ ਕਰਦਾ? ਗੁਰਪ੍ਰੀਤ ਜੀਪੀ ਇਸ ਕਰਕੇ ਛੱਡ ਕੇ ਗਏ ਕਿ ਜਦੋਂ ਮੈਂ ਵਿਧਾਇਕ ਦੀ ਚੋਣ ਲੜ ਰਿਹਾ ਸੀ congress 'ਚ, ਤਾਂ ਮੇਰੇ ਖਿਲਾਫ ਚਰਨਜੀਤ ਚੰਨੀ ਉਹਨਾਂ ਦਾ ਭਰਾ ਮੈਦਾਨ ਦੇ ਵਿੱਚ ਉਤਰਿਆ ਤੇ ਉਸ ਵੇਲੇ congress ਪਾਰਟੀ ਉਹਨਾਂ ਨੂੰ ਰੋਕ ਨਹੀਂ ਸਕੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨ ਤੋਂ। ਕਈ ਹੋਰ ਉਦਾਹਰਨਾਂ ਵੀ ਨੇ। ਇੱਕ ਹੋਰ congress ਦੇ ਵੱਡੇ ਲੀਡਰ ਨੇ ਰਾਣਾ ਗੁਰਜੀਤ ਸਿੰਘ, ਉਹਨਾਂ ਦਾ ਪੁੱਤਰ ਵੀ ਚੋਣ ਲੜਿਆ ਸੁਲਤਾਨਪੁਰ ਲੋਧੀ ਤੋਂ, ਜਿੱਥੇ ਪਾਰਟੀ ਦਾ ਕੈਂਡੀਡੇਟ ਸੀ ਨਵਤੇਜ ਚੀਮਾ, ਪਰ ਪਾਰਟੀ ਕਿਸੇ ਤਰ੍ਹਾਂ ਦਾ ਅਨੁਸ਼ਾਸਨ ਨਹੀਂ ਵਿਖਾ ਸਕੀ। ਕਿ congress ਪਾਰਟੀ ਦੀ ਬਦਕਿਸਮਤੀ ਇਹੀ ਹੈ ਕਿ congress ਪਾਰਟੀ ਦੇ ਵਿੱਚ ਧੜੇ ਇੰਨੇ ਜ਼ਿਆਦਾ ਬਣ ਚੁੱਕੇ ਨੇ, ਗੁੱਟਬਾਜ਼ੀ ਇੰਨੀ ਹੋ ਗਈ ਹੈ। ਮੈਂ ਅੱਗੇ ਵੀ ਜ਼ਿਕਰ ਕਰਦਾ ਕਿ congress 'ਚ ਅਗਰ ਇੱਕ ਧੜੇ ਚੋਂ ਕਿਸੇ ਨੂੰ ਟਿਕਟ ਮਿਲ ਗਈ ਤੇ ਬਾਕੀ ਸਾਰੇ ਧੜੇ ਵਿਰੋਧ ਕਰਨਗੇ ਤੇ ਉਮੀਦਵਾਰ ਜਿੱਤਦਾ ਨਹੀਂ। ਸੋ ਇਹ ਬਹੁਤ ਸਾਰੇ ਪਹਿਲੂ ਨੇ ਜਿਹਦੇ ਉੱਪਰ congress ਪਾਰਟੀ ਨੂੰ ਸੋਚਣ ਦੀ ਲੋੜ ਹੈ। ਔਰ ਮੈਂ ਅੱਗੇ ਵੀ ਜ਼ਿਕਰ ਕਰਦਾ, ਡਾਕਟਰ navjot sidhu ਵਾਹਦ ਇੱਕ ਅਜਿਹਾ ਲੀਡਰ ਹੈ ਜਿਸ ਬਾਰੇ punjab ਦੇ ਸੰਗਠਨ ਦੇ ਲੀਡਰਾਂ ਨੇ ਕਈ ਤਰ੍ਹਾਂ ਦੀ ਬਿਆਨਬਾਜ਼ੀ ਕੀਤੀ ਕਿ ਜੀ navjot Singh sidhu ਨੂੰ ਅਨੁਸ਼ਾਸਨ ਦਾ ਨੋਟਿਸ ਆਉਣ ਵਾਲਾ ਹੈ। ਇਸ਼ਾਰਿਆਂ 'ਚ ਕਿਹਾ ਬਸ ਉਹ ਥੋੜੇ ਦਿਨਾਂ ਦਾ ਮਹਿਮਾਨ ਹੈ, ਪਾਰਟੀ ਉਹਨੂੰ ਕੱਢ ਦੇਵੇ। ਚਿੱਠੀ ਲਿਖਤੀ ਕਿਸੇ ਨੇ ਵੀ ਪਾਰਟੀ navjot Singh sidhu ਨੂੰ ਕੱਢੇ congress ਚੋਂ। ਰਵਨੀਤ ਬਿੱਟੂ ਵਰਗੇ ਵੀ, ਰਵਨੀਤ ਬਿੱਟੂ ਦਾ ਤਾਂ ਖੈਰ ਸਮਝ ਹੀ ਨਹੀਂ ਆਉਂਦਾ, ਕਈ ਵਾਰੀ ਤਾਂ ਉਹ navjot Singh sidhu ਤੇ ਇਸ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਨੇ ਵੀ ਜਿਵੇਂ punjab 'ਚ congress ਨੂੰ ਖਰਾਬ ਹੀ navjot Singh sidhu ਨੇ ਕੀਤਾ, ਤੇ ਕਦੇ ਰਵਨੀਤ ਬਿੱਟੂ navjot Singh sidhu ਦੀਆਂ ਤਾਰੀਫਾਂ ਦੇ ਪੁਲ ਬੰਨ੍ਹਦੇ ਆ। ਕੱਲ੍ਹ ਪਰਸੋਂ ਵੀ ਰੱਜ ਕੇ ਤਾਰੀਫ ਕੀਤੀ ਰਵਨੀਤ ਬਿੱਟੂ ਨੇ navjot Singh sidhu ਦੀ। ਮਤਲਬ ਕਿ ਮੁੱਦਿਆਂ ਦੇ ਉੱਤੇ congress ਪਾਰਟੀ, ਨੀਤੀਗਤ ਫੈਸਲਿਆਂ ਦੇ ਉੱਤੇ congress ਪਾਰਟੀ ਅੱਗੇ ਕਿਉਂ ਨਹੀਂ ਵਧਦੀ? ਹੁਣ navjot Singh sidhu ਤਾਂ ਡਟ ਕੇ ਕਹਿ ਰਿਹਾ ਕਿ ਮੈਂ ਪ੍ਰਿਯੰਕਾ ਗਾਂਧੀ ਤੇ ਰਾਹੁਲ ਗਾਂਧੀ ਨਾਲ ਖੜ੍ਹਾ, ਨਾ ਮੈਂ ਲੋਕ ਸਭਾ ਦੀ ਚੋਣ ਲੜਨੀ ਹੈ, ਨਾ ਮੈਂ ਪਾਰਟੀ ਛੱਡਣੀ ਹੈ, ਨਾ ਮੈਂ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਨਾਲ ਧੋਖਾ ਕਰਨਾ ਹੈ। ਤੇ navjot Singh sidhu ਅਗਰ ਕੁਝ ਦਿਨ ਮੀਟਿੰਗਾਂ ਕਰ ਗਿਆ, ਐਡਾ ਵੱਡਾ ਰਸ਼ navjot sidhu ਦੀਆਂ ਉਹਨਾਂ ਮੀਟਿੰਗਾਂ ਦੇ ਵਿੱਚ ਆਇਆ, ਉਹਦਾ ਮਤਲਬ ਇਹ ਸੀ ਕਿ ਲੋਕ navjot Singh sidhu ਨੂੰ ਚਾਹੁੰਦੇ ਨੇ।
ਪਰ congress ਪਾਰਟੀ ਦੇ ਸੰਗਠਨ ਦਾ ਇੱਕ ਹਿੱਸਾ ਇਸ ਕੋਸ਼ਿਸ਼ 'ਚ ਹੈ ਕਿ navjot Singh sidhu ਅੱਗੇ ਨਾ ਆ ਜੇ, ਉਹਦੀਆਂ ਰੈਲੀਆਂ ਅਸੀਂ ਰੋਕੀਏ। ਕੀ ਇਹੋ ਕਾਰਨ ਹੈ ਕਿ congress ਦੇ ਵਿੱਚ ਜਿਹੜੇ ਲੋਕ navjot Singh sidhu ਦੀ ਤਰ੍ਹਾਂ ਵੱਡੇ ਕੱਦ ਦੇ ਨਹੀਂ ਨੇ, ਉਹ ਅਸੁਰੱਖਿਅਤ ਹੋ ਕੇ ਪਾਰਟੀ ਛੱਡ ਰਹੇ ਨੇ? ਇਹ ਪਹਿਲੀ ਵਾਰ ਨਹੀਂ ਕਿਸੇ ਨੇ congress ਪਾਰਟੀ ਛੱਡੀ ਕਿ ਡਾਕਟਰ ਚੱਬੇਵਾਲ ਛੱਡ ਗਏ। congress ਦੇ ਕਈ ਮੈਂਬਰ ਪਾਰਲੀਮੈਂਟ ਅਗਰ ਉਹਨਾਂ ਦੀ ਟਿਕਟ ਗੁੱਟਬਾਜ਼ੀ ਨਾਲ ਕੱਟੀ ਗਈ ਤੇ ਉਹ ਪਾਰਟੀ ਛੱਡਣ ਨੂੰ ਤਿਆਰ ਬੈਠੇ ਨੇ। ਔਰ ਮੈਂ ਅੱਗੇ ਵੀ ਕਿਹਾ ਸੀ, ਜਲੰਧਰ ਤੋਂ ਇੱਕ ਵੱਡਾ ਆਗੂ ਤਿਆਰ ਬੈਠਾ ਹੈ। ਕਈ ਜ਼ਿਲ੍ਹਿਆਂ ਦੇ ਵਿੱਚ, ਹੁਣ ਮੈਂ ਨਾਮ ਕੀ ਲੈਣਾ, ਕਈ ਜ਼ਿਲ੍ਹਿਆਂ ਦੇ ਵਿੱਚ congress ਦੇ ਵੱਡੇ ਵੱਡੇ ਆਗੂ ਅਗਰ ਗੁੱਟਬਾਜ਼ੀ ਨੇ ਉਹਨਾਂ ਦੀ ਟਿਕਟ ਕੱਟੀ ਤੇ ਉਹ ਛੱਡਣ ਨੂੰ ਤਿਆਰ ਬੈਠੇ ਨੇ। ਹੁਣ ਇੱਕ ਹੋਰ ਚਰਚਾ congress ਦੇ ਵਿੱਚ ਬਹੁਤ ਜ਼ਿਆਦਾ ਹੈ ਕਿ ਇਸ ਵਾਰ ਵੀ ਪਹਿਲਾਂ ਤਾਂ congress ਦੇ ਕੁਝ ਲੀਡਰਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਦਾ ਨਾਮ ਅੱਗੇ ਵਧਾਇਆ ਔਰ ਜਦੋਂ ਪਾਰਟੀ ਨੇ ਸਪਸ਼ਟ ਇਨਕਾਰ ਕੀਤਾ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਪ ਅੱਗੇ ਆ ਕੇ ਲੜੋ, ਤੇ congress ਦੇ ਵੱਡੇ ਵੱਡੇ ਲੀਡਰ ਚੋਣ ਲੜਨ ਤੋਂ ਭੱਜ ਰਹੇ ਨੇ। congress ਦੇ ਕਈ ਵੱਡੇ ਲੀਡਰ ਚੋਣ ਲੜਨ ਤੋਂ ਇਨਕਾਰੀ ਹੋ ਗਏ। ਗੱਲ navjot Singh sidhu ਦੀ ਨਹੀਂ ਕਰ ਰਿਹਾ, ਉਹ ਤਾਂ ਰਾਜ ਸਭਾ ਦੀ ਮੈਂਬਰੀ ਛੱਡਿਆ ਵੀ ਮੈਂ ਤਾਂ ਲੜਨਾ ਹੀ punjab ਚੋਂ ਹੈ, ਮੈਂ ਪਾਰਲੀਮੈਂਟ ਜਾਣਾ ਹੀ ਨਹੀਂ। ਸੋ navjot Singh sidhu Vidhan Sabha ਦੀ ਚੋਣ ਹੁਣ ਵੀ ਡਟ ਕੇ ਲੜੂਗਾ, ਉਹ ਨਹੀਂ ਡਰਦਾ। ਪਾਰਲੀਮੈਂਟ ਦੀ ਚੋਣ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਵੀ ਨਾ ਮੈਂ ਪਟਿਆਲੇ ਤੋਂ ਲੜਨੀ, ਨਾ ਅੰਮ੍ਰਿਤਸਰ ਤੋਂ। ਉਹਨਾਂ ਦੇ ਧਰਮ ਪਤਨੀ ਇਸ ਵਕਤ ਬਿਮਾਰ ਨੇ, ਸਾਰੀ ਦੁਨੀਆ ਨੂੰ ਪਤਾ, ਨਹੀਂ ਤਾਂ ਉਹ ਪਾਰਲੀਮੈਂਟ ਦੀ ਚੋਣ ਜ਼ਰੂਰ ਲੜ ਸਕਦੇ ਸੀ, ਜਿਵੇਂ ਪਾਰਟੀ ਚਾਹੁੰਦੀ ਸੀ ਕਿ navjot sidhu ਦੇ ਪਰਿਵਾਰ ਚੋਂ ਕੋਈ ਚੋਣ ਲੜੇ। ਅਸਲ 'ਚ congress ਹਾਈ ਕਮਾਂਡ ਨੂੰ ਵੀ ਪਤਾ ਹੈ ਕਿ navjot Singh sidhu ਔਰ ਉਹਨਾਂ ਦਾ ਪਰਿਵਾਰ ਕਮਿਟਡ ਹੈ congress ਲਈ ਵੀ ਔਰ punjab ਦੇ ਮੁੱਦਿਆਂ ਤੇ ਵੀ। ਪਰ congress 'ਚ ਹੋਰ ਬਹੁਤ ਸਾਰੇ ਲੀਡਰ ਨੇ ਜਿਹੜੇ ਗੁੱਟਬਾਜ਼ੀ ਝੱਲ ਨਹੀਂ ਪਾਉਂਦੇ। navjot Singh sidhu ਤਾਂ ਗੁੱਟਬਾਜ਼ੀ ਝੱਲ ਗਿਆ, ਹੋਰ ਬਹੁਤ ਸਾਰੇ ਲੀਡਰ ਨੇ ਜਿਹੜੇ ਗੁੱਟਬਾਜ਼ੀ ਝੱਲ ਨਹੀਂ ਪਾਉਂਦੇ। ਇਹੋ ਕਾਰਨ ਹੈ ਕਿ congress ਖਿੰਡ ਰਹੀ ਹੈ ਤੇ ਟੁੱਟ ਰਹੀ ਹੈ। ਤੇ ਇਹ ਵੀ ਇੱਕ ਚਰਚਾਵਾਂ ਨੇ ਕਿ congress ਦੇ ਵਿੱਚ ਜਿਹੜੇ ਧੜੇ ਨੇ ਉਹ ਇਸ ਤਰ੍ਹਾਂ ਦੀ ਯੋਜਨਾ ਉਲੀਕਦੇ ਨੇ ਕਿ navjot Singh sidhu ਵਰਗੇ ਲੀਡਰ ਨੂੰ ਮਿੱਥ ਕੇ ਨਿਸ਼ਾਨਾ ਬਣਾਇਆ ਜਾਵੇ, ਹਾਈ ਕਮਾਂਡ ਅੱਗੇ ਬਾਰ-ਬਾਰ ਇਹ ਕਿਹਾ ਜਾਵੇ ਕਿ navjot Singh sidhu ਅਨੁਸ਼ਾਸਨ 'ਚ ਨਹੀਂ ਰਹਿੰਦੇ, navjot Singh sidhu ਛੱਡ ਜਾਣਗੇ congress, ਉਹ bjp 'ਚ ਜਾ ਰਹੇ ਨੇ, ਤਾਂ ਕਿ ਜਿਹੜੀ ਪੋਲੀਟੀਕਲ ਇਮੇਜ ਹੈ ਜਾਂ ਨਿੱਜੀ ਇਮੇਜ ਹੈ ਕਿਸੇ ਵਿਅਕਤੀ ਦੀ, ਉਹਦੇ ਤੇ ਚੋਟ ਵੱਜੇ। ਸੋ congress ਤੇ ਇਲਜ਼ਾਮ ਲੱਗਦੇ ਨੇ ਕਿ ਇਸ ਤਰ੍ਹਾਂ ਦੀ ਧੜੇਬਾਜ਼ੀ ਹੈ ਜਿਹੜੀ congress ਦੀ, ਉਹ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਕਰਦੀ ਹੈ, ਗੁਪਤ ਸ਼ਿਕਾਇਤਾਂ, ਔਰ ਉਹਨਾਂ ਗੁਪਤ ਸ਼ਿਕਾਇਤਾਂ ਤੋਂ ਬਾਅਦ ਹਾਈ ਕਮਾਂਡ ਦਾ ਰਵੱਈਆ ਬਹੁਤ ਸਾਰੇ ਲੀਡਰਾਂ ਬਾਰੇ ਨਾ ਪੱਖੀ ਹੋ ਜਾਂਦਾ ਹੈ। ਹੁਣ navjot Singh sidhu ਦਾ ਤਾਂ ਸਿੱਧਾ ਸੰਬੰਧ ਹੈ ਹਾਈ ਕਮਾਂਡ ਨਾਲ, ਰਾਹੁਲ ਗਾਂਧੀ ਦੇ ਨਾਲ ਵੀ ਸਿੱਧੇ ਸੰਬੰਧ 'ਚ ਨੇ, ਬੀਬੀ ਪ੍ਰਿਯੰਕਾ ਗਾਂਧੀ ਦੇ ਨਾਲ ਵੀ ਉਹਨਾਂ ਦਾ ਪੋਲੀਟੀਕਲ ਤਾਲਮੇਲ ਚੰਗਾ ਹੈ, ਡਾਕਟਰ navjot kaur ਦਾ ਵੀ ਪੋਲੀਟੀਕਲ ਤਾਲਮੇਲ ਬੀਬੀ ਪ੍ਰਿਯੰਕਾ ਗਾਂਧੀ ਨਾਲ ਚੰਗਾ ਹੈ। ਸੋ ਅਜਿਹੇ ਹਾਲਾਤਾਂ ਦੇ ਵਿੱਚ navjot Singh sidhu ਤਾਂ ਆਪਣੀ ਪੋਜੀਸ਼ਨ ਪਾਰਟੀ 'ਚ ਕਲੀਅਰ ਕਰ ਦਿੰਦੇ ਨੇ, ਹੁਣ ਪੰਜਾਬ 'ਚ ਕਈ ਲੀਡਰ ਨੇ ਜਿਨ੍ਹਾਂ ਨੂੰ ਅਨੁਸ਼ਾਸਨ ਦੇ ਨਾਮ ਤੇ ਕੱਢ ਦਿੱਤਾ ਗਿਆ ਪਿਛਲੇ ਸਮਿਆਂ ਦੇ ਵਿੱਚ, ਔਰ ਇਹ ਵੀ ਚਰਚਾਵਾਂ ਨੇ ਕਿ navjot Singh sidhu ਬਹੁਤ ਜਲਦ ਉਹਨਾਂ ਸਾਰਿਆਂ ਦੀ ਵਾਪਸੀ congress ਪਾਰਟੀ ਦੇ ਵਿੱਚ ਕਰਾਉਣਗੇ, ਕਿਉਂਕਿ congress ਦੀ ਹਾਈ ਕਮਾਂਡ ਨੂੰ ਪਤਾ ਹੈ ਕਿ ਬਹੁਤ ਸਾਰੇ ਲੀਡਰ ਗੁੱਟਬਾਜ਼ੀ ਕਰਕੇ ਕੱਢੇ ਗਏ ਨੇ। ਸੋ ਇਹਦੇ ਬਾਰੇ ਵੀ ਪਾਰਟੀ ਦੀ ਹਾਈ ਕਮਾਂਡ ਵਿਚਾਰ ਚਰਚਾ ਕਰ ਰਹੀ ਹੈ। ਸੋ ਹੁਣ ਜਦੋਂ ਅੱਜ ਚੋਣ ਜ਼ਾਬਤਾ ਲੱਗ ਜਾਣਾ ਹੈ, ਹਰਜੋਤ ਜੀ, ਅੱਜ ਚੋਣ ਜ਼ਾਬਤਾ ਲੱਗਣ ਦੀ ਸੰਭਾਵਨਾ ਹੈ 3 ਵਜੇ, ਔਰ ਉਸ ਚੋਣ ਜ਼ਾਬਤੇ ਤੋਂ ਬਾਅਦ congress ਦੇ ਕਈ ਲੀਡਰ ਗੁੱਟਬਾਜ਼ੀ ਤੋਂ ਡਰਦੇ ਪਾਰਟੀ ਛੱਡ ਸਕਦੇ ਨੇ। ਔਰ ਅਗਰ ਅਕਾਲੀ bjp ਇਕੱਠੇ ਨਾ ਲੜੇ punjab 'ਚ ਤੇ congress ਦੀਆਂ ਕਈ ਵੱਡੀਆਂ ਵਿਕਟਾਂ ਡਿੱਗਣੀਆਂ ਨੇ, ਇਹ ਤੁਸੀਂ ਤੈਅ ਮੰਨੋ। ਅਗਰ ਅਕਾਲੀ bjp ਗੱਠਜੋੜ ਹੋ ਗਿਆ ਫਿਰ ਵੀ ਇੱਕ ਦੋ ਵੱਡੀਆਂ ਵਿਕਟਾਂ congress ਪਾਰਟੀ ਦੀਆਂ ਡਿੱਗਣ ਨੂੰ ਤਿਆਰ ਨੇ। ਇਹ ਪੂਰੀ ਸੂਚਨਾ ਮੈਂ ਕਈ ਦਿਨਾਂ ਦਾ ਕਹਿ ਰਿਹਾ ਸੀ ਕਿ congress ਟੁੱਟੇਗੀ, ਔਰ ਦੋ ਤਿੰਨ ਵੱਡੇ ਚਿਹਰੇ ਅਸੀਂ congress ਦੇ ਦੇਖੇ ਜਿਹੜੇ congress ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਗਏ ਨੇ। ਸੋ ਮੈਨੂੰ ਲੱਗਦਾ ਹੈ congress ਨੂੰ ਬਹੁਤ ਗੰਭੀਰਤਾ ਦੇ ਨਾਲ ਸੋਚਣ ਦੀ ਲੋੜ ਹੈ, ਗੁੱਟਬਾਜ਼ੀ ਤੇ ਕੰਟਰੋਲ ਕਰਨ ਦੀ ਲੋੜ ਹੈ, ਲੀਡਰਾਂ ਦੀ ਧੜੇਬਾਜ਼ੀ ਤੇ ਕੰਟਰੋਲ ਕਰਨ ਦੀ ਲੋੜ ਹੈ, ਔਰ ਜਿਹੜੇ ਚੰਗੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਦੀਆਂ ਟਿਕਟਾਂ ਤੁਰੰਤ ਐਲਾਨ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲਾਂ ਗੁਰਜੀਤ ਔਜਲਾ ਅੰਮ੍ਰਿਤਸਰ ਤੋਂ ਟਿਕਟ ਤੁਰੰਤ ਐਲਾਨੀ ਜਾਣੀ ਚਾਹੀਦੀ ਹੈ ਤਾਂ ਕਿ congress ਜਿੱਤ ਵਾਲੇ ਪਾਸੇ ਤੁਰੇ। ਪਰ ਗੁਰਜੀਤ ਔਜਲਾ ਦਾ ਵੀ ਗੁੱਟਬਾਜ਼ੀ ਨੇ ਵਿਰੋਧ ਕੀਤਾ ਸੀ, ਹਾਲਾਂਕਿ ਉਹਨਾਂ ਦੀ ਟਿਕਟ ਦਾ ਗ੍ਰੀਨ ਸਿਗਨਲ ਹੈ। ਇਸੇ ਤਰ੍ਹਾਂ ਮਨੀਸ਼ ਤਿਵਾੜੀ ਹੈ। ਹੁਣ ਮਨੀਸ਼ ਤਿਵਾੜੀ ਦੋ ਥਾਂ ਦੇ ਦਾਅਵੇਦਾਰ ਨੇ, ਉਹ ਚੰਡੀਗੜ੍ਹੋਂ ਵੀ ਜਿੱਤ ਕੇ ਪਾਰਟੀ ਨੂੰ ਟਿਕਟ ਦੇ ਸਕਦੇ ਨੇ, ਸ਼੍ਰੀ ਅਨੰਦਪੁਰ ਸਾਹਿਬ ਤੋਂ ਵੀ। ਔਰ ਇਹ ਵੀ ਚਰਚਾਵਾਂ ਨੇ ਕਿ ਇੱਕ ਹੋਰ ਵੱਡਾ ਵਿਧਾਇਕ congress ਦਾ ਜਿਹਨੂੰ ਜਿੱਤਣਾ ਆਉਂਦਾ ਹੈ, ਉਹਨਾਂ ਦਾ ਵੀ ਚਰਚਾ ਚੱਲ ਰਿਹਾ ਹੈ ਕਿ ਉਹਨਾਂ ਨੂੰ ਵੀ ਪਾਰਟੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੜਾ ਸਕਦੀ ਹੈ। ਅਗਰ ਮਨੀਸ਼ ਤਿਵਾੜੀ ਨੂੰ ਚੰਡੀਗੜ੍ਹ ਭੇਜਿਆ ਜਾਂਦਾ ਹੈ ਤੇ congress ਦਾ ਇੱਕ ਹੋਰ ਵੱਡਾ ਵਿਧਾਇਕ, ਉਹਨਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਟਿਕਟ ਦਿੱਤੀ ਜਾ ਸਕਦੀ ਹੈ। ਹਾਲਾਂਕਿ ਕਈ ਵੱਡੇ ਵੱਡੇ ਲੀਡਰ ਚੋਣ ਲੜਨ ਤੋਂ congress ਦੇ ਇਨਕਾਰੀ ਹੋ ਗਏ ਨੇ, ਪਰ ਇੱਕ ਦੋ ਅਜਿਹੇ ਵੀ ਨੇ ਜਿਹੜੇ ਹਰ ਹਾਲ 'ਚ ਚੋਣ ਲੜਨ ਨੂੰ ਤਿਆਰ ਨੇ। ਸੋ ਇੱਕ ਵੱਡਾ ਵਿਧਾਇਕ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੋਣ ਲੜ ਸਕਦਾ ਹੈ ਅਗਰ ਮਨੀਸ਼ ਤਿਵਾੜੀ ਨੂੰ ਪਾਰਟੀ ਚੰਡੀਗੜ੍ਹ ਤੋਂ ਮੈਦਾਨ ਦੇ ਵਿੱਚ ਉਤਾਰਦੀ ਹੈ। ਸੋ ਬਾਕੀ ਵੇਖਦੇ ਹਾਂ ਕਿ ਡਾਕਟਰ ਅਮਰ ਸਿੰਘ ਦੀ ਟਿਕਟ ਕਦੋਂ ਅਨਾਉਂਸ ਕੀਤੀ ਜਾਂਦੀ ਹੈ, ਰਵਨੀਤ ਬਿੱਟੂ ਦੀ ਟਿਕਟ ਕਦੋਂ ਅਨਾਉਂਸ ਕੀਤੀ ਜਾਂਦੀ ਹੈ। ਰਵਨੀਤ ਬਿੱਟੂ ਵੀ congress ਦੇ ਵਿੱਚ ਲੁਧਿਆਣਾ ਦੇ ਵਿੱਚ ਵੱਡਾ ਚਿਹਰਾ ਨੇ, ਔਰ congress ਕੋਲੇ ਰਵਨੀਤ ਬਿੱਟੂ ਦਾ ਤੋੜ ਇਸ ਵਕਤ ਲੁਧਿਆਣਾ 'ਚ ਨਹੀਂ ਹੈ। ਹਾਲਾਂਕਿ ਇੱਕ ਹੋਰ congress ਦਾ ਵੱਡਾ ਵਿਧਾਇਕ ਜਿਹੜਾ ਵਿਧਾਨ ਸਭਾ ਹਾਰ ਗਿਆ ਸੀ, ਸੂਤਰ ਕਹਿੰਦੇ ਨੇ ਕਿ ਉਹ ਵੀ ਲੁਕਵੇਂ ਤਰੀਕੇ ਨਾਲ ਦਾਅਵੇਦਾਰ ਹੈ ਕਿ ਮੇਰੇ ਹੱਥ ਐਮਪੀ ਦੀ ਟਿਕਟ ਲੱਗ ਜੇ, ਪਰ ਰਵਨੀਤ ਬਿੱਟੂ ਦੀ ਟਿਕਟ ਲੁਧਿਆਣੇ ਦੇ ਵਿੱਚੋਂ ਹਾਲ ਦੀ ਘੜੀ ਕੱਟਣੀ ਔਖੀ ਹੈ। ਭਾਵੇਂ ਰਵਨੀਤ ਬਿੱਟੂ ਦੇ ਖਿਲਾਫ ਐਂਟੀ ਇਨਕੰਬੈਂਸੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਕਿਉਂਕਿ ਉਹਨਾਂ ਤੇ ਇਲਜ਼ਾਮ ਲੱਗਦੇ ਰਹੇ ਨੇ ਕਿ ਉਹ ਪਿਛਲੇ ਸਮਿਆਂ 'ਚ ਘੱਟ ਸਰਗਰਮ ਰਹੇ ਨੇ ਲੁਧਿਆਣੇ 'ਚ। ਹਾਲਾਂਕਿ ਉਹਨਾਂ ਦਾ ਸੁਭਾਅ ਬੜਾ ਮਿੱਠਾ ਹੈ, ਬੜੇ ਮਿਲਵਰਤਨ ਨਾਲ ਸਭ ਨੂੰ ਮਿਲਦੇ ਨੇ, ਪਰ ਸ਼ਿਕਾਇਤ ਰਹਿੰਦੀ ਹੈ ਲੋਕਾਂ ਦੀ ਕਿ ਉਹ ਟੈਲੀਫੋਨ ਨਹੀਂ ਚੱਕਦੇ। ਸੋ ਐਂਟੀ ਇਨਕੰਬੈਂਸੀ ਵੀ ਹੈ, ਉਹਨਾਂ ਦਾ ਮਿਲਣਸਾਰ ਸੁਭਾਅ ਹੈ ਉਹ ਵੀ ਹੈ, ਪਰ congress ਕੋਲੇ ਲੁਧਿਆਣਾ 'ਚ ਫਿਲਹਾਲ ਉਹਨਾਂ ਦਾ ਬਦਲ ਨਹੀਂ ਹੈ। ਭਾਵੇਂ ਇਸ ਵਕਤ ਉਹ ਨੰਬਰ 1 ਤੇ ਨਜ਼ਰ ਨਹੀਂ ਆਉਂਦੇ, ਚੋਣ ਜ਼ਾਬਤਾ ਹਜੇ ਲੱਗਿਆ ਨਹੀਂ, ਹਾਲੇ ਉਹ ਨੰਬਰ 1 ਤੇ ਨਜ਼ਰ ਨਹੀਂ ਆਉਂਦੇ, ਪਰ ਇਸ ਦੇ ਬਾਵਜੂਦ ਵੀ ਇੱਕ ਹਾਰਿਆ ਹੋਇਆ ਵਿਧਾਇਕ ਜ਼ਰੂਰ ਯਤਨ 'ਚ ਹੈ ਕਿ ਮੇਰੇ ਹੱਥ ਐਮਪੀ ਦੀ ਟਿਕਟ ਲੱਗ ਜੇ, ਪਰ ਪਾਰਟੀ ਕੀ ਫੈਸਲਾ ਕਰਦੀ ਹੈ ਜਲਦ ਕੀਤਾ ਜਾਣਾ ਜ਼ਰੂਰੀ ਹੈ, ਕਿਉਂਕਿ aam aadmi ਪਾਰਟੀ ਨੇ 8 ਚਿਹਰੇ ਆਪਣੇ ਐਲਾਨ ਦਿੱਤੇ। ਔਰ ਮੈਂ ਦੂਸਰੀ ਖਬਰ ਇਸ ਰੂਪ 'ਚ ਲਵਾਂਗਾ ਹਰਜੋਤ ਜੀ ਕਿ aam aadmi ਪਾਰਟੀ ਬਹੁਤ ਜਲਦ ਆਪਣੇ ਬਾਕੀ ਸੀਟਾਂ ਤੇ ਉਮੀਦਵਾਰ ਐਲਾਨ ਸਕਦੀ ਹੈ। ਲੁਧਿਆਣਾ ਦੇ ਵਿੱਚ aam aadmi ਪਾਰਟੀ ਦੇ ਮੈਂਬਰ ਪਾਰਲੀਮੈਂਟ ਨੇ ਰਾਜ ਸਭਾ ਦੇ ਡਾਕਟਰ ਸੰਜੀਵ ਅਰੋੜਾ, ਮਾਫ ਕਰਨਾ ਸੰਜੀਵ ਅਰੋੜਾ, ਸੋ ਸੰਜੀਵ ਅਰੋੜਾ ਨੂੰ ਵੀ ਉਹ ਲੁਧਿਆਣਾ ਤੋਂ ਉਮੀਦਵਾਰ ਬਣਾਉਣ ਬਾਰੇ ਸੋਚ ਰਹੇ ਨੇ। ਇਸ ਤੋਂ ਇਲਾਵਾ ਇੱਕ ਨੌਜਵਾਨ ਐਨਜੀਓ ਚਲਾਉਂਦਾ ਹੈ, ਉਹਦੇ ਬਾਰੇ ਵੀ ਵਿਚਾਰ ਚਰਚਾ ਮੈਂ ਮੀਡੀਆ ਦੇ ਵਿੱਚ ਹੀ ਸੁਣੀ ਹੈ। ਹੁਣ ਅਗਰ ਸੰਜੀਵ ਅਰੋੜਾ ਰਾਜ ਸਭਾ ਮੈਂਬਰ ਨੂੰ ਪਾਰਟੀ ਉਮੀਦਵਾਰ ਬਣਾਉਂਦੀ ਹੈ aam aadmi ਪਾਰਟੀ, ਤੇ ਨਿਸ਼ਚਿਤ ਤੌਰ ਤੇ aam aadmi ਪਾਰਟੀ ਮੁਕਾਬਲੇ ਦੇ ਵਿੱਚ ਲੁਧਿਆਣੇ ਦੇ ਵਿੱਚ ਰਹਿ ਸਕਦੀ ਹੈ। ਹਾਲਾਂਕਿ aam aadmi ਪਾਰਟੀ ਦਾ ਜੋ ਮੈਨੂੰ ਚੋਣ ਜ਼ਾਬਤਾ ਲੱਗਣ ਤੋਂ ਪਹਿਲਾਂ ਜਿਹੜਾ ਮੈਨੂੰ ਮੁਕਾਬਲਾ ਨਜ਼ਰ ਆਉਂਦਾ aam aadmi ਪਾਰਟੀ ਦਾ, ਉਹ ਭਾਰਤੀ ਜਨਤਾ ਪਾਰਟੀ ਨਾਲ ਨਜ਼ਰ ਆਉਂਦਾ ਹੈ। ਭਾਰਤੀ ਜਨਤਾ ਪਾਰਟੀ ਭਾਵੇਂ ਇਕੱਲੀ ਲੜੇ, ਭਾਵੇਂ ਅਕਾਲੀ ਦਲ ਨਾਲ ਗੱਠਜੋੜ ਕਰੇ। ਸੋ ਸ਼੍ਰੀ ਰਾਮ ਮੰਦਿਰ ਦਾ ਜਿਹੜਾ ਨਿਰਮਾਣ ਦਾ ਵਾਅਦਾ ਪੂਰਾ ਕੀਤਾ bjp ਨੇ, ਉਸ ਤੋਂ ਬਾਅਦ ਸ਼ਹਿਰਾਂ ਦੇ ਵਿੱਚ bjp ਦੀ ਵੋਟ ਨੇ ਉਛਾਲ ਲਿਆ। ਸੋ ਬਾਕੀ ਵੇਖਦੇ ਹਾਂ ਕਿ aam aadmi ਪਾਰਟੀ ਅੱਜ ਜਾਂ ਕੱਲ ਕਿੰਨੀ ਜਲਦੀ ਆਪਣੇ ਬਾਕੀ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰਦੀ ਹੈ। ਔਰ ਗੱਲ ਅਕਾਲੀ bjp ਦੇ ਗੱਠਜੋੜ ਤੇ ਲਗਾਤਾਰ ਹਰਜੋਤ ਜੀ ਖੜੀ ਹੈ ਕਿ ਅਕਾਲੀ bjp ਗੱਠਜੋੜ ਕਰਨਗੇ ਜਾਂ ਨਹੀਂ ਕਰਨਗੇ, ਕੀ ਹੋ ਚੁੱਕਿਆ ਹੈ ਜਾਂ ਨਹੀਂ ਹੋਣਾ। ਇੱਕ ਗੱਲ ਬਹੁਤ ਸਾਫ਼ ਹੈ, ਅਗਰ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੋ ਗਿਆ, ਫਿਰ aam aadmi ਪਾਰਟੀ ਦਾ ਮੁਕਾਬਲਾ ਸਿੱਧੇ ਤੌਰ ਤੇ ਅਕਾਲੀ bjp ਗੱਠਜੋੜ ਕਰੇਗਾ। ਅਗਰ ਅਕਾਲੀ bjp ਦਾ ਗੱਠਜੋੜ ਨਹੀਂ ਹੁੰਦਾ ਤੇ ਫਿਰ ਸਿੱਧੇ ਤੌਰ ਤੇ ਜਿਹੜਾ ਮੁਕਾਬਲਾ ਹੈ ਉਹ aam aadmi ਪਾਰਟੀ ਔਰ congress ਦਾ ਹੋਏਗਾ, ਪਰ ਸ਼ਹਿਰਾਂ 'ਚ aam aadmi ਪਾਰਟੀ ਔਰ bjp ਦਾ ਹੋਏਗਾ, ਪਰ ਪੂਰੇ ਜ਼ਿਲ੍ਹਿਆਂ 'ਚ ਗੱਲ ਕਰੀਏ ਤੇ congress ਨਾਲ ਵੀ ਹੋ ਸਕਦਾ ਹੈ। ਸੋ ਅਗਰ ਅਕਾਲੀ ਦਲ ਆਪਣੇ ਦਮ ਤੇ 13 ਦੀਆਂ 13 ਸੀਟਾਂ ਤੇ ਉਮੀਦਵਾਰ ਉਤਾਰਦਾ ਹੈ ਤਾਂ ਇਸ ਵਾਰ ਅਕਾਲੀ ਦਲ ਦੀ ਸਥਿਤੀ ਉਸ ਤਰ੍ਹਾਂ ਨਹੀਂ ਲੱਗ ਰਹੀ ਜਿਸ ਤਰ੍ਹਾਂ ਅਕਾਲੀ ਦਲ ਪਹਿਲਾਂ ਨਜ਼ਰ ਆਇਆ ਕਰਦਾ ਸੀ। ਸੋ ਬਹੁਤ ਦਿਲਚਸਪ ਸਮੀਕਰਨ ਬਣਨਗੇ ਪੰਜਾਬ ਦੀ ਪੋਲਿਟਿਕਸ ਦੇ। ਅਗਰ ਅਕਾਲੀ bjp ਗੱਠਜੋੜ ਨਹੀਂ ਹੁੰਦਾ ਤੇ aam aadmi ਪਾਰਟੀ ਦੇ ਲਈ ਵੱਡਾ ਮੌਕਾ ਹੈ ਪਾਰਲੀਮੈਂਟ ਦੇ ਵਿੱਚ ਪੁੱਜਣ ਦਾ। congress ਦੇ ਉੱਤੇ ਨਿਰਭਰ ਕਰੇਗਾ ਕਿ ਉਸ ਦੇ ਉਮੀਦਵਾਰ ਟੁੱਟਦੇ ਤਾਂ ਨਹੀਂ, ਕਿਸ ਤਰ੍ਹਾਂ ਦੇ ਉਮੀਦਵਾਰ ਆਉਂਦੇ ਨੇ, ਫੁੱਟ congress ਦੀ ਕਿਸ ਤਰ੍ਹਾਂ ਰਹਿੰਦੀ ਹੈ, ਇਹਦੇ ਤੇ ਨਿਰਭਰ ਕਰੇਗਾ। ਔਰ ਭਾਰਤੀ ਜਨਤਾ ਪਾਰਟੀ ਕਿਸ ਤਰ੍ਹਾਂ ਦੇ ਉਮੀਦਵਾਰ ਦਿੰਦੀ ਹੈ, ਕੀ ਡਰੋਨ ਦੇ ਜ਼ਰੀਏ ਉਮੀਦਵਾਰ ਆਣਗੇ, ਪੈਰਾਸ਼ੂਟ ਦੇ ਵਿੱਚੋਂ ਉਮੀਦਵਾਰ ਉਤਰਨਗੇ ਜਾਂ ਪਾਰਟੀ ਆਪਣੇ ਸਥਾਨਕ ਚਿਹਰਿਆਂ ਨੂੰ ਟਿਕਟ ਦੇਵੇਗੀ, ਇਹਦੇ ਉੱਪਰ ਵੀ ਬਹੁਤ ਕੁਝ ਨਿਰਭਰ ਕਰਦਾ ਹੈ। ਪਰ ਜਿਹੜੀ ਸਿਆਸਤ ਹੈ ਅੱਜ 3 ਵਜੇ ਤੋਂ ਬਾਅਦ, ਚੋਣ ਜ਼ਾਬਤਾ ਲੱਗਣ ਤੋਂ ਬਾਅਦ ਉਹ ਇੱਕਦਮ ਬਦਲ ਜਾਏਗੀ, ਕਿਉਂਕਿ ਚੋਣ ਸਰਵੇਖਣਾਂ ਤੇ ਪਾਬੰਦੀ ਲੱਗ ਜਾਣੀ ਹੈ ਔਰ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਵੱਖ-ਵੱਖ ਚੋਣ ਸਰਵੇਖਣ ਹੋਏ ਨੇ ਉਹ ਸਮਿਆਂ ਦੇ ਮੁਤਾਬਕ ਬਦਲਦੇ ਰਹੇ ਨੇ। ਇੱਕ ਵਾਰ aam aadmi ਪਾਰਟੀ 13 ਦੀਆਂ 13 ਸੀਟਾਂ ਤੇ ਵੱਡੇ ਦਾਅਵੇਦਾਰ ਲੱਗਦੀ ਸੀ, ਪਰ ਹੁਣ ਅਗਰ ਅਕਾਲੀ bjp ਦਾ ਸਮਝੌਤਾ ਹੋ ਗਿਆ ਤੇ punjab 'ਚ ਅਕਾਲੀ ਦਲ, bjp ਔਰ aam aadmi ਪਾਰਟੀ 'ਚ ਫਸਵੀਂ ਟੱਕਰ ਨਜ਼ਰ ਆਉਂਦੀ ਹੈ ਸਾਰੀਆਂ ਸੀਟਾਂ ਤੇ। ਹਾਲਾਂਕਿ aam aadmi ਪਾਰਟੀ ਸੱਤਾਧਾਰੀ ਧਿਰ ਹੈ ਔਰ ਕੁਝ ਵੱਡੇ ਫੈਸਲੇ ਕੀਤੇ ਨੇ, ਜਿਵੇਂ ਨਰਿੰਦਰ modi ਲਾਭਕਾਰੀ ਯੋਜਨਾਵਾਂ ਦੇ ਨਾਲ ਵੋਟਰਾਂ ਦੀ ਵੋਟ ਹਾਸਲ ਕਰਦੇ ਨੇ, ਉਸੇ ਤਰ੍ਹਾਂ aam aadmi ਪਾਰਟੀ 90% ਬਿਜਲੀ ਦੇ ਬਿੱਲ, 42,000 ਨੌਕਰੀਆਂ ਔਰ 800 ਤੋਂ ਜ਼ਿਆਦਾ ਮੁਹੱਲਾ ਕਲੀਨਿਕ, ਇਹ ਤਿੰਨ ਚਾਰ ਫੈਕਟਰਾਂ ਨਾਲ ਵੋਟ ਹਾਸਲ ਕਰੇਗੀ। ਪਰ ਨਿਰਭਰ ਸਭ ਕੁਝ ਇਸ ਗੱਲ ਤੇ ਕਰਦਾ ਹੈ ਕਿ punjab 'ਚ ਅਕਾਲੀ bjp ਸਮਝੌਤਾ ਹੁੰਦਾ ਹੈ ਜਾਂ ਨਹੀਂ ਹੁੰਦਾ। ਸੋ ਬਹੁਤ ਹੀ ਦਿਲਚਸਪ ਸਥਿਤੀਆਂ ਅੱਜ 3 ਵਜੇ ਤੋਂ ਬਾਅਦ aam aadmi ਪਾਰਟੀ, ਅਕਾਲੀ ਦਲ, bjp ਔਰ congress ਦੀਆਂ ਬਣਨਗੀਆਂ। ਹਰਜੋਤ ਜੀ, ਚੋਣਾਂ ਤੋਂ ਪਹਿਲਾਂ ਅਰਵਿੰਦ kejariwal ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਅਗਰ ਅੱਜ 3 ਵਜੇ ਚੋਣ ਜ਼ਾਬਤਾ ਲੱਗ ਜਾਂਦਾ ਹੈ, ਫਿਰ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਜਿਹੜੇ ਸੰਮਨ ਜਾਰੀ ਕਰਨ ਦਾ ਸਿਲਸਿਲਾ ਅਰਵਿੰਦ kejariwal ਨੂੰ, ਕੀ ਉਹ ਰੁਕੇਗਾ ਜਾਂ ਜਾਰੀ ਰਹੇਗਾ, ਇਸ ਤੋਂ ਸਾਬਤ ਹੋਏਗਾ ਕਿ ਕੀ ਇਨਫੋਰਸਮੈਂਟ ਡਾਇਰੈਕਟੋਰੇਟ ਜਾਂ ਦੂਜੀਆਂ ਏਜੰਸੀਆਂ ਮੌਜੂਦਾ ਸਰਕਾਰ ਦੇ ਪ੍ਰਭਾਵ 'ਚ ਕੰਮ ਕਰ ਰਹੀਆਂ ਸੀ ਜਾਂ ਨਹੀਂ। ਪਰ ਕੱਲ ਅਰਵਿੰਦ kejariwal ਨੂੰ delhi ਦੀ ਰਾਊਜ਼ ਐਵਨਿਊ ਕੋਰਟ ਤੋਂ ਈਡੀ ਦੇ ਸੰਮਨਾਂ ਤੇ ਸਟੇ ਲਾਉਣ ਬਾਰੇ ਜਿਹੜੀ ਪਟੀਸ਼ਨ ਸੀ ਉਹ ਖਾਰਜ ਹੋਈ ਤੇ ਉਹਨਾਂ ਨੂੰ ਨਾ ਪੱਖੀ ਹੁੰਗਾਰੇ ਦਾ ਸਾਹਮਣਾ ਕਰਨਾ ਪਿਆ। ਸੋ ਅਰਵਿੰਦ kejariwal ਨੇ ਕਿਹਾ ਸੀ ਕੋਰਟ 'ਚ, ਰਾਊਜ਼ ਐਵਨਿਊ ਕੋਰਟ ਦੇ ਵਿੱਚ ਪਟੀਸ਼ਨ ਪਾ ਕੇ ਕਿ ਇਨਫੋਰਸਮੈਂਟ ਡਾਇਰੈਕਟੋਰੇਟ ਜਿਹੜੇ ਉਹਨਾਂ ਨੂੰ ਸੰਮਨ ਭੇਜ ਰਹੀ ਹੈ ਵਾਰ-ਵਾਰ, ਇਹ ਸਿਆਸਤ ਤੋਂ ਪ੍ਰੇਰਿਤ ਨੇ ਤੇ ਇਹਨਾਂ ਨੂੰ ਰੋਕਿਆ ਜਾਵੇ, ਇਹਨਾਂ ਦੇ ਉੱਪਰ ਸਟੇ ਲਾਈ ਜਾਵੇ। ਲੇਕਿਨ ਉਹਨਾਂ ਦੀ ਇਹ ਪਟੀਸ਼ਨ ਖਾਰਜ ਕਰ ਦਿੱਤੀ ਗਈ। ਹੁਣ ਵੇਖਣ ਵਾਲੀ ਗੱਲ ਇਹ ਰਹੇਗੀ ਕਿ ਕੀ ਅਰਵਿੰਦ kejariwal ਆਉਂਦੇ ਦਿਨਾਂ ਦੇ ਵਿੱਚ ਇਨਫੋਰਸਮੈਂਟ ਡਾਇਰੈਕਟੋਰੇਟ ਅੱਗੇ ਪੇਸ਼ ਹੁੰਦੇ ਨੇ ਜਾਂ ਨਹੀਂ। ਉਂਝ ਅਗਰ ਦੇਖਿਆ ਜਾਵੇ ਤੇ ਕਈ ਵਾਰੀ ਸੰਮਨ ਅਰਵਿੰਦ kejariwal ਨੂੰ ਵੀ ਆ ਚੁੱਕੇ ਨੇ, ਲਗਭਗ 8 ਸੰਮਨ।
ਇੱਕ ਵਾਰੀ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਉਹ ਅਦਾਲਤ ਦੇ ਵਿੱਚ ਪੇਸ਼ ਹੋਏ ਤੇ ਉਹਨਾਂ ਨੇ ਕਿਹਾ ਕਿ ਈਡੀ ਵੀ ਉਹਨਾਂ ਨੂੰ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਉਹਨਾਂ ਤੋਂ ਪੁੱਛਗਿੱਛ ਕਰ ਸਕਦੀ ਹੈ। ਹਾਲੇ ਤੱਕ ਇਹ ਸੰਭਵ ਨਹੀਂ ਹੋਇਆ, ਪਰ ਹੁਣ ਆਉਂਦੇ ਦਿਨਾਂ 'ਚ ਵੇਖਣ ਵਾਲੀ ਗੱਲ ਰਹੇਗੀ ਕਿ ਕੀ ਅਰਵਿੰਦ kejariwal ਈਡੀ ਅੱਗੇ ਪੇਸ਼ ਹੁੰਦੇ ਨੇ, ਕੀ ਅਦਾਲਤ ਉਹਨਾਂ ਨੂੰ ਪੇਸ਼ ਹੋਣ ਦੇ ਹੁਕਮ ਦਿੰਦੀ ਹੈ ਜਾਂ ਅਰਵਿੰਦ kejariwal ਈਡੀ ਅੱਗੇ ਪੇਸ਼ ਨਹੀਂ ਹੁੰਦੇ। ਉਂਝ ਕੱਲ ਅਰਵਿੰਦ kejariwal ਗੁਜਰਾਤ 'ਚ ਰਹੇ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਨਾਲ ਮੌਜੂਦ ਸੀ। ਇਹਨਾਂ ਦੋਵਾਂ ਲੀਡਰਾਂ ਨੇ ਵਡੋਦਰਾ ਦੇ ਵਿੱਚ, ਗੁਜਰਾਤ ਦੇ ਵਿੱਚ ਇੱਕ ਵੱਡੀ ਰੈਲੀ ਨੂੰ ਸੰਬੋਧਨ ਕੀਤਾ, ਜਿੱਥੇ ਅਰਵਿੰਦ kejariwal ਨੇ ਸਾਫ਼ ਤੌਰ ਤੇ ਭਾਰਤੀ ਜਨਤਾ ਪਾਰਟੀ ਨੂੰ ਹਰਾਉਣ ਦਾ ਨਾਅਰਾ ਮਾਰਿਆ ਔਰ ਭਗਵੰਤ ਮਾਨ ਨੇ ਇਹ ਕਿਹਾ ਕਿ ਅਰਵਿੰਦ kejariwal ਨੂੰ ਗੁਜਰਾਤ ਚੋਂ ਤਕੜਾ ਕਰਕੇ ਭਾਰਤੀ ਜਨਤਾ ਪਾਰਟੀ ਦਾ ਮੁਕਾਬਲਾ ਕਰਨ ਦੇ ਲਈ ਔਰ ਸਰਕਾਰ ਬਣਾਉਣ ਦੇ ਲਈ ਪਾਰਲੀਮੈਂਟ ਭੇਜਿਆ ਜਾਵੇ। ਹਾਲਾਂਕਿ ਗੁਜਰਾਤ ਦੇ ਵਿੱਚ aam aadmi ਪਾਰਟੀ ਨੇ ਵਿਧਾਨ ਸਭਾ ਚੋਣਾਂ ਦੇ ਵਿੱਚ ਲਗਭਗ 13% ਵੋਟ ਹਾਸਲ ਕੀਤੇ, congress ਨੂੰ ਵੀ ਲਗਭਗ 17% ਵੋਟ ਹਾਸਲ ਹੋਏ, ਲੇਕਿਨ ਭਾਰਤੀ ਜਨਤਾ ਪਾਰਟੀ ਗੁਜਰਾਤ ਦੀਆਂ ਚੋਣਾਂ ਦੇ ਵਿੱਚ 45% ਤੋਂ ਵੀ 50% ਦੇ ਲਾਗੇ ਵੋਟ ਸ਼ੇਅਰ ਲੈ ਕੇ ਗਈ। ਹੁਣ ਵੇਖਣ ਵਾਲੀ ਗੱਲ ਇਹ ਹੋਏਗੀ ਕਿ ਗੁਜਰਾਤ ਦੀਆਂ ਲੋਕ ਸਭਾ ਚੋਣਾਂ ਦੇ ਕੀ ਨਤੀਜੇ ਨਿਕਲਦੇ ਨੇ। ਦੂਸਰਾ ਇੱਕ ਹੋਰ ਵੱਡੀ ਖਬਰ ਹੈ, ਤੇਲੰਗਾਨਾ ਦੇ ਜਿਹੜੇ ਮੁੱਖ ਮੰਤਰੀ ਨੇ, ਸਾਬਕਾ ਮੁੱਖ ਮੰਤਰੀ KCR, ਉਹਨਾਂ ਦੀ ਧੀ ਹੈ ਔਰ ਜਿਹੜੇ ਕੇ ਕਵਿਤਾ ਉਹਨਾਂ ਦਾ ਨਾਮ ਹੈ, ਉਹਨਾਂ ਨੂੰ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਕੱਲ ਗ੍ਰਿਫਤਾਰ ਕਰ ਲਿਆ। ਸੋ ਉਹਨਾਂ ਨੂੰ ਹੈਦਰਾਬਾਦ ਵਿੱਚ BRS ਦੇ ਆਗੂ ਦੇ ਘਰ ਦੇ ਵਿੱਚ ਛਾਪੇਮਾਰੀ ਕੀਤੀ ਸੀ ਸ਼ੁੱਕਰਵਾਰ ਨੂੰ ਕੱਲ, ਔਰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਜ ਉਹਨਾਂ ਨੂੰ delhi ਦੇ ਵਿੱਚ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ। ਜਿਹੜੇ ਉਹਨਾਂ ਤੇ ਇਲਜ਼ਾਮ ਲੱਗੇ ਨੇ, KCR ਦੀ ਧੀ ਕੇ ਕਵਿਤਾ ਤੇ, ਕਿ ਉਹ delhi ਦੀ ਐਕਸਾਈਜ਼ ਪਾਲਿਸੀ ਦੇ ਨਾਲ ਸੰਬੰਧਿਤ ਜਿਹੜਾ ਸ਼ਰਾਬ ਦਾ ਕਾਰੋਬਾਰ ਹੈ ਉਹਦੇ ਨਾਲ ਸੰਬੰਧ ਹੈ। ਸੋ ਸ਼ਰਾਬ ਦੇ ਕਾਰੋਬਾਰ ਦੇ ਵਿੱਚ ਉਹਨਾਂ ਤੇ ਸ਼ੱਕ ਹੈ। ਹਾਲਾਂਕਿ ਪਹਿਲਾਂ ਉਹਨਾਂ ਦੀ ਜਿਹੜੀ ਪੁੱਛਗਿੱਛ ਹੈ ਉਹ delhi ਆਬਕਾਰੀ ਨੀਤੀ ਦੇ ਸੰਬੰਧ 'ਚ ਵੀ ਹੋਈ ਸੀ। ਇਹ ਹਜੇ ਸਾਫ਼ ਨਹੀਂ ਹੋਇਆ ਕਿ ਉਹਨਾਂ ਨੂੰ delhi ਐਕਸਾਈਜ਼ ਪਾਲਿਸੀ ਨਾਲ ਸੰਬੰਧਿਤ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਜਾਂ ਸ਼ਰਾਬ ਲੌਬੀ ਨਾਲ ਜਿਹੜੇ ਉਹਨਾਂ ਦੇ ਸੰਬੰਧ ਦੱਸੇ ਜਾਂਦੇ ਨੇ, ਸਾਊਥ ਗਰੁੱਪ ਨਾਲ ਜੁੜੇ ਹੋਣ ਦਾ ਉਹਨਾਂ ਤੇ ਇਲਜ਼ਾਮ ਲਾਇਆ ਜਾਂਦਾ ਹੈ, ਇਹਨਾਂ ਕਾਰਨਾਂ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪਰ ਚੋਣਾਂ ਤੋਂ ਪਹਿਲਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਗ੍ਰਿਫਤਾਰੀਆਂ ਨੇ ਉਹਨਾਂ ਨੇ ਸਿਆਸੀ ਮਾਹੌਲ ਨੂੰ ਗਰਮਾ ਦਿੱਤਾ ਹੈ। ਹੁਣ ਚੋਣ ਜ਼ਾਬਤਾ ਲੱਗਣ ਤੋਂ ਬਾਅਦ ਇਨਫੋਰਸਮੈਂਟ ਡਾਇਰੈਕਟੋਰੇਟ ਦੀਆਂ ਕਾਰਵਾਈਆਂ ਕਿਸ ਰੂਪ 'ਚ ਨਜ਼ਰ ਆਉਣਗੀਆਂ, ਇਹ ਵੀ ਬਹੁਤ ਅਹਿਮੀਅਤ ਵਾਲੀ ਗੱਲ ਰਹੇਗੀ। ਸੋ ਅਖੀਰ 'ਚ ਮੈਂ navjot Singh sidhu ਦੀ ਗੱਲ ਇੱਕ ਵਾਰੀ ਫੇਰ ਕਰਨਾ ਚਾਹੂੰਗਾ। ਕੱਲ navjot Singh sidhu, ਉਹਨਾਂ ਦੇ ਨਾਲ ਮਹਿੰਦਰ ਸਿੰਘ ਕੇਪੀ, ਸ਼ਮਸ਼ੇਰ ਸਿੰਘ ਦੂਲੋਂ, ਗੌਤਮ ਸੇਠ, ਔਰ ਕਈ ਹੋਰ ਲੀਡਰ, ਉਹ ਉਚੇਚੇ ਤੌਰ ਤੇ ਕੱਲ ਪੰਜਾਬ ਦੇ ਗਵਰਨਰ ਨੂੰ ਮੁਲਾਕਾਤ ਕਰਕੇ ਆਏ ਨੇ। ਉਹਨਾਂ ਨੇ ਪੰਜਾਬ ਦੇ ਗਵਰਨਰ ਨੂੰ ਇੱਕ ਮੰਗ ਪੱਤਰ ਸੌਂਪਿਆ ਹੈ। navjot Singh sidhu ਨੇ ਇਹ ਮੰਗ ਕੀਤੀ ਹੈ ਕਿ ਪੰਜਾਬ ਦੇ ਵਿੱਤੀ ਹਾਲਾਤਾਂ ਦੀ ਸੀਬੀਆਈ ਤੋਂ ਜਾਂਚ ਕਰਾਈ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਨਾਲ ਪੰਜਾਬ ਕਰਜ਼ੇ 'ਚ ਡੁੱਬ ਰਿਹਾ ਹੈ, ਆਉਂਦੇ ਸਮੇਂ ਦੇ ਵਿੱਚ ਪੰਜਾਬ ਨੂੰ ਗੰਭੀਰ ਸੰਕਟ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਮੌਕੇ navjot Singh sidhu ਨੇ ਪੰਜਾਬ ਦੀ ਮੌਜੂਦਾ ਸਰਕਾਰ ਤੇ ਰਗੜੇ ਲਾਏ ਔਰ ਉਹਨਾਂ ਨੇ ਭਗਵੰਤ ਮਾਨ ਦੀ ਸਰਕਾਰ ਤੇ ਵੱਡੇ ਸਵਾਲ ਚੱਕੇ ਕਿ ਕਿਵੇਂ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਪੰਜਾਬ ਨੂੰ ਕਰਜ਼ੇ 'ਚ ਡੁਬੋ ਰਹੀ ਹੈ। ਹਾਲਾਂਕਿ ਭਗਵੰਤ ਮਾਨ ਹਰ ਮੰਚ ਤੋਂ ਇਹ ਦਾਅਵਾ ਕਰਦੇ ਆ ਰਹੇ ਨੇ ਕਿ ਜਦੋਂ ਅਸੀਂ ਸੱਤਾ 'ਚ ਆਏ ਤੇ 2.75 ਲੱਖ ਕਰੋੜ ਦਾ ਸਾਡੇ ਤੇ ਕਰਜ਼ਾ ਸੀ। ਕੋਈ ਸ਼ੱਕ ਨਹੀਂ ਅਸੀਂ ਕਰਜ਼ਾ ਲੈ ਰਹੇ ਹਾਂ, ਪਰ ਅਸੀਂ ਕਰਜ਼ਾ ਉਤਾਰ ਵੀ ਰਹੇ ਹਾਂ। ਸੋ ਇਸ ਤਰ੍ਹਾਂ ਦੇ ਦਾਅਵੇ ਨੇ, ਭਗਵੰਤ ਮਾਨ ਆਪਣੇ ਦਾਅਵੇ ਪੇਸ਼ ਕਰ ਰਹੇ ਨੇ ਔਰ navjot Singh sidhu ਲਗਾਤਾਰ ਇਹ ਕਹਿ ਰਹੇ ਨੇ ਕਿ 2 ਸਾਲਾਂ ਦੇ ਵਿੱਚ ਇਸ ਸਰਕਾਰ ਨੇ ਲਗਭਗ 70,000 ਕਰੋੜ ਰੁਪਏ ਦਾ ਕਰਜ਼ਾ ਲਿਆ ਔਰ ਅਗਰ ਕਰਜ਼ਾ ਲੈਣ ਦੀ ਦਰ ਨਾ ਘਟੀ ਤੇ ਪੰਜਾਬ ਦੇ ਵਿੱਚ ਵਿੱਤੀ ਐਮਰਜੈਂਸੀ ਵਰਗੇ ਹਾਲਾਤ ਬਣ ਸਕਦੇ ਨੇ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰਾ ਐਨਾਲਿਸਿਸ ਜੋ ਹੈ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ, ਪੂਰੀ ਜਾਣਕਾਰੀ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।